ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਹੌਲੀ ਹੌਲੀ ਹੁਣ ਸੁਖਬੀਰ ਬਾਦਲ ਨੂੰ ਜਿਹੜੀ ਸਜ਼ਾ ਲਗਾਈ ਜਾਣੀ ਹੈ, ਜਿਹੜੀ ਉਹਨਾਂ ਨੂੰ ਸਜ਼ਾ ਅਕਾਲ ਤਖਤ ਸਾਹਿਬ ਵੱਲੋਂ ਦਿੱਤੀ ਜਾਣੀ ਹੈ, ਉਹਦਾ ਜਿਹੜੀ ਪ੍ਰਕਿਰਿਆ ਉਹ ਤੇਜ਼ ਹੋ ਗਈ ਹੈ। ਖਬਰਾਂ ਇਹ ਹੈ ਵੀ ਜਥੇਦਾਰ ਸਾਹਿਬ ਨੇ ਸੁਖਬੀਰ ਬਾਦਲ ਵੱਲੋਂ ਜਿਹੜਾ ਅਸਤੀਫਾ ਦਿੱਤਾ ਗਿਆ ਪ੍ਰਧਾਨਗੀ ਦੇ ਅਹੁਦੇ ਤੋਂ, ਅਕਾਲੀ ਦਲ ਤੋਂ, ਉਹਨੂੰ ਆਪਣੇ ਦਫ਼ਤਰ ਮੰਗਵਾਇਆ ਤਾਂ ਜੋ ਕਹਿੰਦੇ ਵੀ ਹੁਣ ਪ੍ਰਕਿਰਿਆ ਜਿਹੜੀ ਹੈ ਇਹਦੇ ਵਿੱਚ ਥੋੜੀ ਗਤੀ ਲਿਆਂਦੀ ਜਾਵੇ, ਇਹਨੂੰ ਤੇਜ਼ ਕੀਤਾ ਜਾਵੇ ਤੇ ਸੁਖਬੀਰ ਬਾਦਲ ਨੂੰ ਸਜ਼ਾ ਸੁਣਾਈ ਜਾਵੇ।
ਪਹਿਲੀ ਗੱਲ ਤੇ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਜਿਹੜਾ ਡਰਾਮੇਬਾਜ਼ੀ ਕੀਤੀ ਸੀ ਤੇ ਫਿਰ ਉਹਦੇ ਨਾਮ ਜੱਟ ਉਹਦੇ ਸਿਪਾਹ ਸਲਾਰ ਨੇ ਜਾ ਕੇ ਗੁੰਡਾਗਰਦੀ ਜਿਹੜੀ ਚੰਡੀਗੜ੍ਹ ਦਫ਼ਤਰ 'ਚ ਕੀਤੀ ਆ, ਉਹਦਾ ਵੀ ਜਥੇਦਾਰ ਨੋਟਿਸ ਲਿਆ ਬਕਾਇਦਾ ਤੌਰ ਤੇ, ਸਾਰਾ ਉਹਨਾਂ ਦੇ ਧਿਆਨ ਦੇ ਵਿੱਚ ਨੇ। ਹੁਣ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਆਪਣਾ ਪੱਤਰ, ਤੀਸਰਾ ਪੱਤਰ ਲਿਖਿਆ, ਪਹਿਲੇ ਪੱਤਰ 'ਚ ਉਹਨਾਂ ਆਪਣੇ ਸਾਰੇ ਜੁਰਮ ਕਬੂਲ ਕੀਤੇ ਵੀ ਸਾਡੇ ਕੋਲ ਗਲਤੀਆਂ ਹੋਈਆਂ, ਅਸੀਂ ਖਿਮਾ ਯਾਚਨਾ ਕਰਦੇ ਹਾਂ, ਗਲਤੀਆਂ ਨਹੀਂ ਗੁਨਾਹ ਹੋਏ ਨੇ ਤੇ ਸਾਰੇ ਗੁਨਾਹ ਮੈਂ ਆਪਣੀ ਝੋਲੀ 'ਚ ਪਾਉਣਾ ਤੇ ਜੋ ਅਕਾਲ ਤਖਤ ਦਾ ਹੁਕਮ ਹੋਊਗਾ ਮੰਨਣ ਲਈ ਤਿਆਰ ਹਾਂ। ਦੂਸਰੀ ਚਿੱਠੀ ਦੇ ਵਿੱਚ ਉਹ ਕਹਿੰਦਾ ਵੀ ਜਿਹੜੇ ਸੁਧਾਰ ਲਹਿਰ ਵਾਲਿਆਂ ਨੇ ਦੋਸ਼ ਲਾਏ ਉਹ ਨਿਰਾ ਕੂੜ ਆ, ਨਿਰ ਆਧਾਰ ਨੇ। ਹੁਣ ਕਿਹੜੀ ਚਿੱਠੀ ਨੂੰ ਸੱਚ ਮੰਨੀਏ, ਕਿਹੜੀ ਝੂਠ ਮੰਨੀਏ? ਹੁਣ ਤੀਜੀ ਚਿੱਠੀ ਫਿਰ ਲਿਖੀ ਆ ਵੀ ਜਥੇਦਾਰ ਸਾਹਿਬ ਨੂੰ ਲਿਖੀ ਆ, ਮੈਂ ਸਿੱਧਰ ਬੇਨਤੀ ਕਰਦਾ ਕਿ ਸਿੱਖ ਕੌਮ ਦੇ ਸਰਵਉੱਚ ਸਥਾਨ ਸ੍ਰੀ ਅਕਾਲ ਤਖਤ ਸਾਹਿਬ ਤੋਂ ਦਾਸ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਹੋਇਆ ਹੈ, ਜਿਸ ਦਾ ਮੇਰੇ ਮਨ ਤੇ ਬਹੁਤ ਗਹਿਰਾ ਅਸਰ ਹੈ ਤੇ ਦਾਸ ਨੇ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਹੈ। ਦਾਸ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਨਿਮਾਣੇ ਸਿੰਘ ਮੈਂ ਪੇਸ਼ ਹੋਣਾ ਚਾਹੁੰਦਾ ਹੈ। ਛੇਵੇਂ ਪਾਤਸ਼ਾਹ ਦੇ ਕਿਰਪਾਲੂ ਬਖਸ਼ਿੰਦ ਸਥਾਨ ਹੋਣ ਕਾਰਨ ਆਪ ਜੀ ਦਾਸ ਦੀ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰੋਗੇ। ਜਦੋਂ ਉਹਨੇ ਲਿਖ ਕੇ ਭੇਜਤਾ ਵੀ ਮੈਂ ਅਸਤੀਫਾ ਦੇ ਦਿੱਤਾ, ਤੇ it means ਵੀ ਉਹਨੇ ਅਸਤੀਫਾ ਦੇ ਕੇ ਤੇ ਆਪਣੇ ਨੂੰ ਸੁਰਖਰੂ ਕਰ ਲਿਆ ਵੀ ਮੈਂ ਪ੍ਰਧਾਨ ਨਹੀਂ। ਭਾਵੇਂ ਉਹਨਾਂ ਦੀ ਜਿਹੜੀ ਚਿੱਠੀ ਕੱਢੀ ਸੀ ਬਕਾਇਦਾ ਤੌਰ ਦਫ਼ਤਰ ਤੋਂ, ਜਦੋਂ ਉਹ ਪ੍ਰੈਸ ਕਾਨਫਰੰਸ ਕਰਦੇ ਉਦੋਂ ਕੁਝ ਹੋਰ ਕਹਿੰਦੇ, ਜਦੋਂ ਚਿੱਠੀ ਜਾਰੀ ਕਰਦੇ ਉਦੋਂ ਕੁਝ ਹੋਰ ਕਰਦੇ ਆ। ਇਹ ਫਿਰ ਜਿਹੜੀ 20 ਤਰੀਕ ਨੂੰ ਬਕਾਇਦਾ ਤੌਰ ਤੇ ਇਹਨਾਂ ਦੀ ਮੀਟਿੰਗ ਹੋਈ ਆ, ਉਸ ਮੀਟਿੰਗ ਦੇ ਵਿੱਚ ਗਿਆਨੀ ਹਰਪ੍ਰੀਤ ਨੇ ਬਕਾਇਦਾ ਤੌਰ ਤੇ ਕਿਹਾ ਵੀ ਤੁਸੀਂ ਇਹ ਤਸਲੀਮ ਕਰ ਲਿਆ ਆਪਣੀ ਚਿੱਠੀ ਦੇ ਵਿੱਚ ਵੀ ਅਸੀਂ ਅਸਤੀਫਾ ਦੇ ਚੁੱਕੇ ਹਾਂ, ਉਸ ਅਸਤੀਫੇ ਦੀ ਕਾਪੀ ਸਾਨੂੰ ਵੀ ਭੇਜ ਦਿਓ।
ਉਹ ਅਕਾਲੀ ਦਲ ਦੇ ਪ੍ਰਧਾਨ ਨੂੰ ਤੇ ਬਕਾਇਦਾ ਤੌਰ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਮਨਜ਼ੂਰ ਨਹੀਂ। ਲੇਕਿਨ ਜਦੋਂ ਸੁਖਬੀਰ ਸਿੰਘ ਬਾਦਲ ਖੁਦ ਮੰਨ ਕੇ ਮੈਂ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਵਾ, ਤੇ ਬਾਕੀ ਪਿੱਛੇ ਕੀ ਰਹਿ ਗਿਆ? ਇਤਿਹਾਸ ਗਵਾਹ ਵਾ, ਜਦੋਂ ਵੀ ਕੋਈ ਪੇਸ਼ ਹੁੰਦਾ ਵਾ ਉਹ ਆਪਣਾ ਅਸਤੀਫਾ ਦੇ ਕੇ ਆਮ ਤੌਰ ਤੇ ਪੇਸ਼ ਹੁੰਦਾ। ਕਈ ਨਹੀਂ ਵੀ ਪੇਸ਼ ਹੋਈ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ, ਲੇਕਿਨ ਉਹਨਾਂ ਮੰਗਿਆ ਨਹੀਂ। ਜਥੇਦਾਰ ਨੇ ਇਹਨਾਂ ਕੋਲੋਂ ਅਸਤੀਫਾ ਮੰਗਿਆ ਨਹੀਂ ਸੀ, ਉਹ ਅਸਤੀਫਾ ਦੇ ਕੇ ਪੇਸ਼ ਆਪ ਹੋ ਰਹੇ ਨੇ ਵੀ ਮੈਂ ਅਸਤੀਫਾ ਦੇ ਦਿੱਤਾ ਵਾ। ਤੇ ਜੇ ਅਸਤੀਫਾ ਦੇ ਦਿੱਤਾ ਤੇ ਫਿਰ ਬਾਕੀ ਮੇਰੇ ਕੋਲ ਬਚਦਾ ਨਹੀਂ। ਹੁਣ ਜਥੇਦਾਰਾਂ ਬਾਰੇ ਪਤਾ ਲੱਗਾ ਵੀ ਇਹ 25 ਤਰੀਕ ਨੂੰ, ਸ਼ਾਇਦ ਅਜੇ ਕਨਫਰਮ ਨਹੀਂ, 25 ਤਰੀਕ ਨੂੰ ਪੰਥਕ ਜਥੇਬੰਦੀਆਂ, 25 ਨੂੰ, 26 ਨੂੰ, 27 ਨੂੰ, ਅਗਲੇ ਹਫ਼ਤੇ ਦੇ ਵਿੱਚ ਪੰਥਕ ਜਥੇਬੰਦੀਆਂ ਨਾਲ ਬਕਾਇਦਾ ਤੌਰ ਤੇ ਇਹਨਾਂ ਦੀ ਮੀਟਿੰਗ ਹੋਏਗੀ। ਉਹਨਾਂ ਜਥੇਬੰਦੀਆਂ ਦੇ ਵਿੱਚ ਇਹ ਮਾਮਲਾ ਰੱਖਿਆ ਜਾਏਗਾ ਤੇ ਜਥੇਬੰਦੀਆਂ ਕਿਹੜੀਆਂ ਸ਼ਾਮਲ ਹੋਣਗੀਆਂ? ਜਿਹੜੀਆਂ ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀਆਂ ਸਿਪਾਹ ਸਲਾਰ ਕਹਾਉਂਦੀਆਂ ਨੇ। ਉਹਨਾਂ ਕੋਲੇ ਤੇ ਬੜੇ ਵਧੀਆ ਹੁੰਦਾ, ਦੋਵੇਂ ਹੱਥ ਖੜੇ ਕਰਕੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਜੀ। ਸੁਖਬੀਰ ਸਿੰਘ ਬਾਦਲ ਨੂੰ ਸਿਰਫ ਧਾਰਮਿਕ ਤਨਖਾਹ ਲਾਈ ਜਾਵੇ, ਜੋ ਕਹਿਣਗੀਆਂ ਉੱਥੇ ਕੋਈ ਮਾਈ ਦਾ ਲਾਲ ਜਿਹੜਾ ਦੂਸਰਾ ਵਾ, ਜਿਹੜਾ ਬੰਦਾ ਵਿਰੋਧੀ ਧਿਰ ਦਾ ਜਾਂ ਇਨਸਾਫ ਨੂੰ ਬੁਲਾਇਆ ਨਹੀਂ ਜਾਏਗਾ। ਇਸ ਕਰਕੇ ਉਹ ਜਥੇਬੰਦੀਆਂ ਜਿਹੜੇ ਫੈਸਲਾ ਲੈਂਦੀਆਂ, ਉਹ ਕਿਵੇਂ ਲੈਂਦੀਆਂ, ਕੀ ਲੈਂਦੀਆਂ, ਇਹ ਤੇ ਭਵਿੱਖ ਦੀ ਬੁੱਕਲ 'ਚ ਪਿਆ। ਲੇਕਿਨ ਜਿਹੜੀਆਂ ਹੁਣ ਤੱਕ ਸਾਡੇ ਕੋਲ ਬਕਾਇਦਾ ਤੌਰ ਤੇ ਰਿਪੋਰਟਾਂ ਪੁੱਜੀਆਂ, ਉਹ ਇਹੋ ਕੁਛ ਹੀ ਦੱਸਦੀਆਂ ਨੇ ਵੀ ਉਹੀ ਜਥੇਬੰਦੀਆਂ ਬੁਲਾਈ ਜਾਣਗੀਆਂ ਜਿਹਦੇ ਵਿੱਚ ਬੁੱਢਾ ਦਲ ਲੈ ਲਓ, ਬਿਧੀ ਚੰਦੀ ਸੰਪਰਦਾ ਲੈ ਲਓ, ਹਰੀਆਂ ਵੇਲਾਂ ਵਾਲੇ ਲੈ ਲਓ, ਇਹ ਲਾਈਕ this ਇਹੋ ਜਿਹੀਆਂ ਜਥੇਬੰਦੀਆਂ ਨੂੰ ਬੁਲਾ ਕੇ ਤੇ ਸੁਖਬੀਰ ਸਿੰਘ ਬਾਦਲ ਨੂੰ ਸਿਰਫ ਤੇ ਸਿਰਫ ਧਾਰਮਿਕ ਸਜ਼ਾ ਲਾਉਣ ਦੀ ਗੱਲ ਕੀਤੀ ਜਾਊਗੀ।
ਭੱਟੀ ਸਾਹਿਬ, ਥੋੜਾ ਜਿਹਾ ਗਿਆਨ 'ਚ ਵਾਧਾ ਕਰਿਓ ਵੀ ਇਹ ਜਿੱਦਾਂ ਉਹ ਸਾਬਕਾ ਜਥੇਦਾਰ ਰਣਜੀਤ ਸਿੰਘ ਗੌਰੇ ਮਸਕੀਨ ਇਹ ਗੱਲ ਕਹਿ ਰਹੇ ਸੀ, ਕਹਿੰਦੇ ਸੀ ਇਹ ਨਵਾਂ ਹੀ ਪ੍ਰਿਤਪਾਲੀ ਹੈ ਵੀ ਇਹ ਬੁੱਧੀਜੀਵੀਆਂ ਦੀ ਮੀਟਿੰਗ ਸੱਦ ਲਓ, ਫੇਰ ਹੋਰ ਧਾਰਮਿਕ ਜਥੇਬੰਦੀਆਂ ਨੂੰ ਪੁੱਛੋ।
ਹੁਣ ਜਿਹੜੀ
ਇਹ ਮਤਲਬ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਆ, ਕੀ ਉਹਨਾਂ ਦੇ ਜੂਰਿਸਡਿਕਸ਼ਨ 'ਚ ਹੈਗਾ ਵਾ, ਉਹ ਇਦਾਂ ਕਰ ਸਕਦੇ ਆ ਜਾਂ ਉਹਨਾਂ ਦੀ ਆਪਣੀ ਮਰਜ਼ੀ ਆ, ਕੁਝ ਵੀ ਕਰ ਸਕਦੇ ਆ?
ਫਿਰ ਉਹਨਾਂ ਦਾ ਪ੍ਰੈਰੋਗੇਟਿਵ ਹੈ ਜੀ, ਉਹ ਬਕਾਇਦਾ ਤੌਰ ਤੇ ਆਪਣਾ ਸਲਾਹਕਾਰ ਬੋਰਡ ਵੀ ਬਣਾ ਸਕਦੇ ਆ। ਨਾਨਕਸ਼ਾਹੀ ਕੈਲੰਡਰ ਜਦੋਂ ਬਣਾਇਆ, ਬਕਾਇਦਾ ਤੌਰ ਤੇ ਰਿਲੀਜ਼ ਕੀਤਾ ਗਿਆ ਸੀ, ਉਹਦੇ ਤੇ 2 ਸਾਲ ਲਗਾਤਾਰ ਵਿਚਾਰ ਚਰਚਾ ਹੁੰਦੀ ਰਹੀ ਸੀ ਤੇ 21 ਮੈਂਬਰੀ ਕਮੇਟੀ ਬਣਾਈ ਗਈ ਸੀ ਉੱਤੇ। ਜਦੋਂ ਭਨਿਆਰੇ ਵਾਲੇ ਨੂੰ ਬਕਾਇਦਾ ਤੌਰ ਤੇ ਉਹਦੇ ਖਿਲਾਫ ਸਜ਼ਾ ਸੁਣਾਈ ਗਈ ਆ, ਜਿਹਨੇ ਆਪਣਾ ਇੱਕ ਗ੍ਰੰਥ ਵੀ ਲਿਖਿਆ, ਜੋ ਕਾਰਵਾਈ ਕੀਤੀ ਗਈ ਸੀ, ਤੇ ਪ੍ਰੋਫੈਸਰ ਮਨਜੀਤ ਸਿੰਘ ਨੇ ਬਕਾਇਦਾ ਤੌਰ ਤੇ ਚਿੱਦਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਬੁੱਧੀਜੀਵੀਆਂ, ਵੱਖ-ਵੱਖ ਧਾਰਮਿਕ ਸੰਪਰਦਾਵਾਂ, ਜਿਹੜੀਆਂ ਪੰਥਕ ਸੰਪਰਦਾਵਾਂ ਸੀ, ਉਹਨਾਂ ਦੀ ਮੀਟਿੰਗ ਬੁਲਾ ਕੇ ਉਹਨਾਂ ਦੀ ਰਾਏ ਲਈ ਸੀਗੀ।
ਇਹ ਜਥੇਦਾਰ ਨੂੰ ਕੱਖ ਨਹੀਂ ਪਤਾ, ਇਹ ਤੇ ਸਿਰਫ ਚਾਪਲੂਸੀ ਕਰਨ ਜਾਣਦਾ। ਇਹਦੇ ਖਿਲਾਫ ਮੈਨੂੰ ਪਤਾ ਨਹੀਂ ਕਿਉਂ ਚੁੱਪ ਬੈਠੇ ਨੇ ਇਹਦੇ। ਵੈਸੇ ਤੇ ਜਿਹੜਾ ਉਹ ਤਖਤ ਹੈ ਨਾ ਪਟਨਾ ਸਾਹਿਬ, ਉਹ ਵੀ ਇਹੋ ਜਿਹੇ ਉਹਨੂੰ ਬਖਸ਼ਿਆ ਸ਼ਾਇਦ। ਜੇ ਪਹਿਲਾ ਜਥੇਦਾਰ ਦੀ ਉੱਤੇ ਵੀ ਸੰਗੀਨ ਇਲਜ਼ਾਮ ਲੱਗੇ, ਉਹਦੇ ਤੇ ਤਿੰਨ ਔਰਤਾਂ ਰੱਖਣ ਦੇ ਇਲਜ਼ਾਮ ਲੱਗੇ ਸੀ। ਤੇ ਜਦੋਂ ਪੁੱਛਿਆ ਸੀ ਜਥੇਦਾਰ ਜੀ ਕੀ ਸਾਡੀ ਰਹਿਤ ਮਰਿਆਦਾ ਅਲਾਉ ਕਰਦੀ ਆ, ਉਦੋਂ ਜਵਾਬ ਸੀ ਢੀਠਪੁਣੇ ਦਾ, ਗੁਰੂ ਗੋਬਿੰਦ ਸਿੰਘ ਨੇ ਤੇ ਰੱਖੇ ਸੀ, ਮੈਂ ਰੱਖ ਲਈ ਤੇ ਫੇਕੜੀ ਤੋਪ ਚੱਲ ਗਈ। ਇਹੋ ਜਿਹੇ ਕੀ ਤਖਤਾਂ ਦੇ ਜਥੇਦਾਰ ਬਣਨ ਦੇ ਹੱਕਦਾਰ ਹੈਗੇ ਨੇ ਜਿਨ੍ਹਾਂ ਨੂੰ ਠੋਸਿਆ ਜਾਂਦਾ ਵਾ? ਫਿਰ ਉਹ ਕਹਿੰਦਾ ਜੀ ਮੈਂ ਜੋਤਿਸ਼ ਵਿਦਿਆ ਜਾਣਦਾ ਵਾਂ। ਕੀ ਸਾਡੀ ਰਹਿਤ ਮਰਿਆਦਾ ਦੇ ਮੁਤਾਬਕ, ਸਾਡੇ ਮਰਿਆਦਾ ਮੁਤਾਬਕ ਜੋਤਿਸ਼ ਵਿਦਿਆ ਯਕੀਨ ਰੱਖਦੇ ਹੋ ਤੁਸੀਂ? ਇਸ ਕਰਕੇ ਇਹ ਵੀ ਉਸੇ ਕੈਟਾਗਰੀ ਦੇ ਵਿੱਚੋਂ ਆ। ਇਹਨੂੰ ਕੱਖ ਨਹੀਂ ਪਤਾ ਵੀ ਜਥੇਦਾਰ ਦਾ ਪ੍ਰੈਰੋਗੇਟਿਵ ਕੀ ਹੁੰਦਾ, ਉਹਦੇ ਅਧਿਕਾਰ ਕੀ ਹੁੰਦੇ, ਉਹਦੀਆਂ ਡਿਊਟੀ, ਕੱਖ ਨਹੀਂ ਪਤਾ ਇਹਨੂੰ। ਇਹਨੂੰ ਤੇ ਇਹ ਨਹੀਂ ਪਤਾ ਕਿ ਉਹ ਮੰਗ ਕਰ ਸਕਦਾ ਕਿ ਆਦੇਸ਼ ਕਰ ਸਕਦਾ ਕਿ ਸੰਦੇਸ਼ ਕਰ ਸਕਦਾ।
ਬਿਲਕੁਲ ਠੀਕ ਗੱਲ ਹੈ। ਆਪਾਂ ਸਵੇਰੇ ਜਿਹੜਾ ਪੱਟੀ ਸਾਹਿਬ ਇਸ ਵਿਸ਼ੇ ਤੇ ਚਰਚਾ ਕੀਤੀ ਸੀ, ਮੈਂ ਚਾਹੁੰਦਾ ਵੀ ਜਿਹੜਾ ਦਰਸ਼ਕਾਂ ਨੇ ਉਹ ਚਰਚਾ ਨਹੀਂ ਦੇਖੀ, ਉਹ ਇਹਦਾ ਜਿਹੜਾ ਲਿੰਕ ਹੈ ਅਸੀਂ ਇਹਦੇ ਨਾਲ ਹੀ ਪਾ ਦਿਆਂਗੇ, ਉਹ ਸੁਣ ਸਕਦੇ ਆ। ਉਹਦੇ ਉੱਤੇ ਅਸੀਂ ਪੂਰੀ ਸਾਬਕਾ ਜਥੇਦਾਰ ਰਣਜੀਤ ਸਿੰਘ ਗੌਰੇ ਮਸਕੀਨ ਦੇ ਉੱਤੇ ਇੱਕ ਪੂਰਾ ਵੀਡੀਓ ਅਸੀਂ ਸਵੇਰੇ ਬਣਾ ਕੇ ਪਬਲਿਸ਼ ਕੀਤਾ ਸੀ, ਉਹ ਦੇਖ ਸਕਦੇ ਆ। ਬਿਲਕੁਲ ਠੀਕ ਗੱਲ ਹੈ ਤੁਹਾਡੀ।
ਇਸ ਕਰਕੇ ਜਥੇਦਾਰਾਂ ਦਾ ਆਪਣਾ ਪ੍ਰੈਰੋਗੇਟਿਵ ਆ, ਉਹ ਜਥੇਬੰਦੀਆਂ ਨਹੀਂ, ਬੁੱਧੀਜੀਵੀਆਂ ਜੇ ਆਮ ਜਨਤਾ ਦਾ ਸਰਬੱਤ ਖਾਲਸਾ ਲੈ ਬਣਾ ਕੇ ਵੀ ਫੈਸਲਾ ਕਰਨਾ ਚਾਹਣ, ਉਹਨਾਂ ਨੂੰ ਅਧਿਕਾਰ ਆ ਵੀ ਸਰਬੱਤ ਖਾਲਸਾ ਬੁਲਾ ਲਓ, ਉੱਥੇ ਬੁੱਧੀਜੀਵੀ ਨੂੰ ਬੁਲਾ ਲਓ, ਲੋਕਾਂ ਦੀ ਰਾਏ ਲੈ ਲਓ, ਜੋ ਲੋਕਾਂ ਦੀ ਰਾਏ ਆਵੇ ਉਹਦੇ ਮੁਤਾਬਕ ਫੈਸਲਾ ਲਓ, ਅਧਿਕਾਰ ਉਹਨਾਂ ਨੂੰ। ਕੱਲ੍ਹ ਨੂੰ ਇਹ ਕਹੂਗਾ ਵੀ ਸਰਬੱਤ ਖਾਲਸਾ ਕਿਉਂ ਬੁਲਾਇਆ ਜੀ? ਸਾਡੇ ਤੇ 18ਵੀਂ ਸਦੀ ਵਿੱਚ ਸਰਬੱਤ ਖਾਲਸਾ ਜਿਹੜੇ ਸੀ ਵਿਸਾਖੀ ਤੇ ਵੀ ਹੁੰਦਾ ਸੀ ਤੇ ਦੀਵਾਲੀ ਤੇ ਵੀ ਹੁੰਦਾ ਸੀਗਾ। ਇਹ ਲੋਕ ਉਹ ਨੇ ਜਿਹੜੇ ਕੱਲ੍ਹ ਨੂੰ ਇਹ ਵੀ ਗੱਲ ਕਹਿਣਗੇ ਅਕਾਲ ਤਖਤ ਨਾਂ ਦੀ ਸੰਸਥਾ ਹੀ ਕੋਈ ਨਹੀਂ ਹੈਗੀ, ਇਸ ਪਾਸੇ ਤੁਰੇ ਨੇ। ਤੁਹਾਨੂੰ ਪਤਾ ਵਾ ਹਰਜਿੰਦਰ ਸਿੰਘ ਦਲਗੀਰ ਨੇ ਕੀ ਕਿਹਾ? ਉਹਦੀਆਂ ਆਪਣੀਆਂ ਕਿਤਾਬਾਂ ਦੇ ਵਿੱਚ ਲਿਖਿਆ ਵੀ ਜਿਹੜੀ ਅਕਾਲ ਤਖਤ ਦੀ ਬੁਨਿਆਦ ਆ ਉਹ ਗੁਰੂ ਸਾਹਿਬ ਨੇ ਆਪਣੇ ਕਰ ਕਮਲਾਂ ਰੱਖੀ। ਅੱਜ ਉਹ ਕਹਿੰਦਾ ਅਕਾਲ ਤਖਤ ਕੋਈ ਹੈ ਹੀ ਨਹੀਂ, ਇਹ ਤਾਂ ਬਨਾਵਟੀ ਬਣਾਇਆ ਗਿਆ ਵਾ। ਇਹ ਤੇ 1840 ਦੇ ਵਿੱਚ ਤੇ 1843 ਦੇ ਵਿੱਚ ਦੋ ਗ੍ਰੰਥ ਲਿਖੇ ਗਏ, ਉਹਨਾਂ ਚ ਆਇਆ, ਪਹਿਲਾਂ ਹੈ ਹੀ ਕਿਤੇ ਨਹੀਂ ਹੈਗਾ। ਇਸ ਕਰਕੇ ਇਹ ਉਹਨਾਂ ਦੀ ਕੈਟਾਗਰੀ ਚੋਂ ਆ। ਤੇ ਮੈਂ ਸੋਚਦਾ ਵੀ ਇਹਨਾਂ ਦੇ ਖਿਲਾਫ ਜਥੇਦਾਰ ਨੂੰ ਚਾਹੀਦਾ ਵੀ ਜੋ ਕੁਛ ਇਹਨੇ ਕੂੜ ਜਲੂਲ ਪੀਟੀਸੀ ਤੇ ਬੋਲਿਆ ਵਾ ਪਹਿਲਾਂ ਤੇ ਬਾਕੀ ਨਾਲੋਂ ਇਹਨੂੰ ਤਲਬ ਕੀਤਾ ਜਾਵੇ, ਉੱਥੇ ਇਹਨੂੰ ਪੁੱਛਿਆ ਜਾਵੇ ਤੂੰ ਕਿਸ ਅਧਿਕਾਰ ਨਾਲ ਬੋਲ ਕੇ ਆਇਆ ਉੱਥੇ। ਫਿਰ ਕਹਿੰਦਾ ਜੀ ਮੈਨੂੰ ਬੁਲਾਉਂਦੇ ਨਹੀਂ, ਤੇਰੇ ਵਰਗੇ ਬੰਦੇ ਨੂੰ ਬੁਲਾ ਕੇ ਤੇ ਤੂੰ ਸੁਣਨਾ ਕੀ ਆ?
ਤੂੰ ਜਥੇਦਾਰ ਰਿਹਾ ਵਾ, ਤੈਨੂੰ ਉਦੋਂ ਬੁਲਾਉਂਦੇ ਰਹੇ ਨੇ ਇੱਥੇ। ਪਹਿਲੀ ਗੱਲ ਜੀ ਵੇਖੋ, ਜਦੋਂ ਜਥੇਦਾਰ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਆਏ, ਉਹਨਾਂ ਇਹ ਪਰੰਪਰਾ ਪਾਈ ਸੀ ਵੀ ਨਹੀਂ, ਜਦੋਂ ਜਥੇਦਾਰ ਦੀ ਮੀਟਿੰਗ ਹੁੰਦੀ ਆ, ਜਦੋਂ ਕੋਈ ਕੌਮੀ ਫੈਸਲਾ ਲਿਆ ਜਾਂਦਾ ਤੇ ਉਹਦੇ ਵਿੱਚ 5 ਤਖਤਾਂ ਦੇ ਜਥੇਦਾਰ ਬੁਲਾਏ ਜਾਣ। ਹਜ਼ੂਰ ਸਾਹਿਬ ਦੀ ਮਜਬੂਰੀ ਆ, ਉੱਥੋਂ ਦੇ ਜਥੇਦਾਰ ਬਕਾਇਦਾ ਤੌਰ ਤੇ ਆਪਣਾ ਤਖਤ ਨਹੀਂ ਛੱਡ ਸਕਦੇ। ਉਹ 100 ਕਿਲੋਮੀਟਰ ਦੇ ਘੇਰੇ ਘੇਰੇ ਜਿੰਨੇ ਬਾਹਰ ਨਹੀਂ ਜਾਂਦੇ ਕਿਤੇ ਵੀ। ਜੇਕਰ ਉਹਨਾਂ ਦਾ ਮੀਤ ਜਥੇਦਾਰ ਉਹਨਾਂ ਦਾ ਹੈੱਡ ਗ੍ਰੰਥੀ ਇੱਥੇ ਆ ਕੇ ਜਿਹੜਾ ਸੀ ਉਹਨਾਂ ਦੀ ਜਗ੍ਹਾ ਤੇ ਸ਼ਮੂਲੀਅਤ ਕਰਦਾ ਸੀ, ਤੇ 5 ਤਖਤਾਂ ਦੀ ਜਿਹੜੀ ਰਵਾਇਤ ਸੀ ਇਹ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਨੇ ਸ਼ੁਰੂ ਕੀਤੀ ਸੀਗੀ। ਬਾਅਦ ਦੇ ਵਿੱਚ ਸੌਦਾ ਸਾਹਿਬ ਤੇ ਰੌਲਾ ਪੈਂਦਾ ਤੇ ਉਦੋਂ ਬਾਦਲ ਸਾਹਿਬ ਨੇ ਕਹਿ ਦਿੱਤਾ ਸੀਗਾ, ਭਾਈ ਜਿੱਦਾਂ ਪਹਿਲਾਂ ਕੰਮ ਚੱਲਦਾ ਸੀ ਵੀ ਅਕਾਲ ਤਖਤ ਦਾ ਹੈੱਡ ਗ੍ਰੰਥੀ ਬਿਠਾ ਲਿਆ ਕਰੋ, ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਨਾਲ ਬਿਠਾ ਲਿਆ ਕਰੋ, ਬਾਹਰ ਦੇ ਤੁਸੀਂ ਨਾ ਬੁਲਾਇਆ ਕਰੋ ਜੇ ਕੋਈ ਕੰਟਰੋਵਰਸੀ ਕ੍ਰੀਏਟ ਕਰਦੇ ਆ ਤੇ। ਇਸ ਕਰਕੇ ਭਾਈ ਤੇਰਾ ਜ਼ਰੂਰੀ ਨਹੀਂ, ਜਥੇਦਾਰ ਅਕਾਲ ਤਖਤ ਜਿਹੜੇ ਕੋ ਉਹਦੇ ਕੋਈ ਅਧਿਕਾਰ, ਉਹ ਕੱਲਾ ਵੀ ਫੈਸਲਾ ਲੈ ਸਕਦਾ ਵਾ, ਉਹਨੂੰ ਕਿਸੇ ਜਥੇਦਾਰ ਨੂੰ ਪੁੱਛਣ ਦੀ ਲੋੜ ਨਹੀਂ। ਕੁਛ ਲੋਕ ਇੰਨੀ ਗੱਲ ਕਹਿੰਦੇ ਵੀ ਪਹਿਲਾਂ ਦਸਤਖਤ ਜਿਹੜੇ ਹੋਈ ਇੱਕ ਜੇ ਬਿਲਕੁਲ ਸਹੀ ਗੱਲ ਆ, ਭਾਈ ਰਣਜੀਤ ਸਿੰਘ ਤੋਂ ਵੀ ਪਹਿਲਾਂ ਬਕਾਇਦਾ ਤੌਰ ਤੇ ਜਦੋਂ ਅਕਾਲ ਤਖਤ ਤੋਂ ਕੋਈ ਵਰਡਿਕਟ ਜਾਰੀ ਹੁੰਦਾ ਸੀ, ਉੱਥੇ ਜਥੇਦਾਰ ਅਕਾਲ ਤਖਤ ਦੇ ਸਾਈਨ ਹੁੰਦੇ ਸੀਗੇ। ਭਾਈ ਰਣਜੀਤ ਸਿੰਘ ਨੇ ਇਹ ਪਰੰਪਰਾ ਸ਼ੁਰੂ ਕੀਤੀ, ਨਹੀਂ ਇੱਕ ਰਜਿਸਟਰ ਲਾਓ, ਉਹਦੇ ਵਿੱਚ ਵੀ ਤੇ ਬਕਾਇਦਾ ਤੌਰ ਤੇ ਹੁਕਮਨਾਮੇ ਦੇ ਉੱਤੇ ਜਿਹੜੇ ਸਿੰਘਾਂ ਨੇ ਫੈਸਲਾ ਲਿਆ ਉਹਨਾਂ ਸਾਰਿਆਂ ਦੇ ਸਾਈਨ ਕਰਾਓ, ਕੱਲ੍ਹ ਨੂੰ ਕੋਈ ਮੁੱਕਰ ਨਾ ਜਾਵੇ। ਇਸ ਕਰਕੇ ਇਹਨੂੰ ਵਿਚਾਰੇ ਨੂੰ ਪਤਾ ਕੁਛ ਨਹੀਂ। ਚੰਗੀ ਗੱਲ ਹੈ ਵੀ ਇਹ ਆਪਣਾ ਮੂੰਹ ਬੰਦ ਕਰ ਲੇ, ਬਹੁਤ ਚੰਗੀ ਗੱਲ ਆ, ਐਵੇਂ ਮਰਿਆਦਾ ਦੀ ਉਲੰਘਣਾ ਨਾ ਕਰੇ। ਬਥੇਰੀ ਤੂੰ ਖਿਰੀ ਡਾਲੀ ਹੈ ਪੰਥ ਦੀ, ਜਾਣਦੇ ਗੁੱਸੇ ਨੂੰ ਹੁਣ ਤੁਸੀਂ ਜੀ।
ਜੀ ਭੱਟੀ ਸਾਹਿਬ, ਆਪਾਂ ਹੁਣ ਸਿਆਸਤ ਵੱਲ ਆਉਂਦੇ ਆ, ਪੰਜਾਬ ਦੀ ਜਿਹੜੀ ਐਕਟਿਵ ਪੋਲਿਟਿਕਸ ਆ। Aam Aadmi party ਦਿੱਲੀ ਦੇ ਜਿਹੜੇ ਕਨਵੀਨਰ ਆ ਅਰਵਿੰਦ ਕੇਜਰੀਵਾਲ, ਉਹਨਾਂ ਨੇ ਪੰਜਾਬ ਦੇ ਵਿੱਚ Aam Aadmi party ਦੇ ਪ੍ਰਧਾਨ ਅਮਨ ਅਰੋੜਾ ਨੂੰ ਬਣਾ ਦਿੱਤਾ, ਉਹਨਾਂ ਨੂੰ ਥਾਪਿਆ ਗਿਆ ਤੇ ਨਾਲ ਉਹਨਾਂ ਦੇ ਸ਼ੈਰੀ ਕਲਸੀ ਨੂੰ ਵੀ ਜ਼ਿੰਮੇਵਾਰੀ ਦਿੱਤੀ ਗਈ ਹੈ, ਮੇਰੇ ਖਿਆਲ ਉਪ ਪ੍ਰਧਾਨ ਉਹਨਾਂ ਨੂੰ ਬਣਾਇਆ ਗਿਆ। Bhagwant Mann ਇਹ ਗੱਲ ਪਹਿਲਾਂ ਹੀ ਆਖ ਚੁੱਕੇ ਸੀਗੇ ਕਿ ਮੈਂ ਦੋ ਦੋ ਅਹੁਦੇ ਨਹੀਂ ਸੰਭਾਲ ਸਕਦਾ, ਮੈਂ ਮੁੱਖ ਮੰਤਰੀ ਵੀ ਹਾਂ, ਮੈਂ ਪਾਰਟੀ ਦਾ ਪ੍ਰਧਾਨ ਵੀ ਹਾਂ, ਤੇ ਇਹ ਜਿਹੜਾ ਅਹੁਦਾ ਵਾ ਕਿਸੇ ਹੋਰ ਨੂੰ ਦਿੱਤਾ ਜਾਵੇ, ਤੇ ਆਖਰਕਾਰ ਉਹਦੇ ਉੱਤੇ ਫੈਸਲਾ ਆ ਗਿਆ। ਕਾਰਪੋਰੇਸ਼ਨ ਦੀਆਂ ਚੋਣਾਂ ਬਿਲਕੁਲ ਸਿਰ ਦੇ ਉੱਤੇ ਨੇ, ਇਹਦੇ ਮਤਹਿਤ ਇਹਦੇ ਦੇਖਦਿਆਂ ਇਹ ਫੈਸਲਾ ਲਿਆ ਗਿਆ, ਕਿਉਂਕਿ ਕੱਲ ਚੋਣ ਨਤੀਜੇ ਵੀ ਆ ਜਾਣੇ ਆ। ਕਿੱਦਾਂ ਦੇਖਦੇ ਹੋ ਵੀ ਬਹੁਤ ਜਲਦੀ ਨਹੀਂ ਫੈਸਲਾ ਲਿਆ ਗਿਆ, ਕੱਲ ਦਾ ਇੰਤਜ਼ਾਰ ਕੀਤਾ ਜਾ ਸਕਦਾ ਸੀ?
ਨਹੀਂ ਚਲੋ ਕੱਲ ਤੇ ਅੱਜ ਨਾਲ ਕੋਈ ਉਹਦਾ ਫਰਕ ਨਹੀਂ ਪੈਂਦਾ, ਲੇਕਿਨ ਉਹਨਾਂ ਦੇ ਫੈਸਲੇ ਦੇ ਉੱਤੇ ਅਸੀਂ ਕੋਈ ਕਿੰਤੂ ਪਰੰਤੂ ਨਹੀਂ ਕਰਦੇ। ਕਿਉਂ ਨਹੀਂ ਕਰਦੇ? ਉਹਨਾਂ ਨੇ ਕਿਹਾ ਵੀ ਜੱਟ ਸਿੱਖ ਮੁੱਖ ਮੰਤਰੀ ਤੇ ਹਿੰਦੂ ਭਾਈਚਾਰੇ ਦੇ ਵਿੱਚੋਂ ਜਿਹੜਾ ਉਹ ਪਾਰਟੀ ਪ੍ਰਧਾਨ।
ਲੇਕਿਨ ਮੈਂ ਇਹਨਾਂ ਨੂੰ ਇੱਕ ਰਾਏ ਦੇਵਾਂਗਾ ਵੀ ਅੱਜ ਜਿਹੜਾ ਸ਼ਹਿਰੀ ਖੇਤਰ ਹੈ, ਉੱਥੇ ਬੀਜੇਪੀ ਆਪਣੇ ਕਾਫੀ ਹੱਦ ਤੱਕ ਪੈਰ ਪਸਾਰ ਚੁੱਕੀ ਹੈ। ਸ਼ਹਿਰੀ ਵੋਟਰ ਜਿਹੜਾ ਸ਼ਹਿਰੀ ਹਿੰਦੂ ਆ, ਉਹ ਪਹਿਲਾਂ ਹੀ ਕਾਂਗਰਸ ਦੇ ਵਿੱਚ ਤੇ ਭਾਜਪਾ 'ਚ ਵੰਡਿਆ ਜਾ ਚੁੱਕਾ ਵਾ। ਜਿਹੜੀ aam admi party ਆ ਗਈ, ਇਹ ਕਿੰਨਾ ਕੁ ਡੈਂਟ ਪਾ ਲੂਗੀ ਉੱਥੇ? ਕੋਈ ਡੈਂਟ ਪਾਉਣਾ ਸੰਭਵ ਨਹੀਂ। ਦੂਸਰੀ ਚੀਜ਼, ਅੱਜ ਜਿਹੜਾ ਖਲਾਅ ਪੈਦਾ ਹੋਇਆ ਅਕਾਲੀ ਦਲ ਦੀ ਜਿਹੜੀ ਸਿਆਸਤ ਉਹ ਜ਼ੀਰੋ ਹੋਈ ਪਈ ਆ। ਅੱਜ ਇਹਨਾਂ ਨੂੰ ਜੱਟ ਸਿੱਖ ਕੋਈ ਪ੍ਰਧਾਨ ਬਣਾਉਂਦੇ ਤੇ ਪਿੰਡਾਂ ਦੇ ਵਿੱਚ ਜਾ ਕੇ aam admi party ਕੋਸ਼ਿਸ਼ ਕਰਦੀ ਵੀ ਜਿਹੜਾ ਖਲਾਅ ਅਕਾਲੀ ਦਲ ਦਾ ਪੈਦਾ ਉਹਨੂੰ ਪੂਰਾ ਕੀਤਾ ਜਾਵੇ। ਜੇ ਉਹਨੂੰ ਪੂਰਾ ਕਰਦੇ ਤੇ ਉੱਥੇ ਇਹਨਾਂ ਨੂੰ ਜ਼ਿਆਦਾ ਹੁੰਗਾਰਾ ਮਿਲਣਾ ਸੀ। ਅਗਲੀ ਗੱਲ, ਅਮਨ ਅਰੋੜਾ ਨੇ ਦੋ ਵਾਰੀ ਬਕਾਇਦਾ ਤੌਰ ਤੇ ਕਾਂਗਰਸ ਦੀ ਟਿਕਟ ਤੇ ਸੀਟ ਲੜੀ, ਇੱਥੋਂ ਸੁਨਾਮ ਤੋਂ ਦੋਵੇਂ ਵਾਰੀ ਹਾਰਿਆ ਹੈ। ਕਾਂਗਰਸ ਦੀ ਪੈਦਾਇਸ਼ ਹੈ। 2017 ਦੇ ਵਿੱਚ Bhagwant mann ਦੇ ਨਾਲ ਆਉਂਦਾ ਤੇ ਚੋਣ ਲੜਦਾ ਵਾ ਤੇ ਜਿੱਤਦਾ ਵਾ ਤੇ 2022 ਚ ਫਿਰ ਜਿੱਤਦਾ ਵਾ। ਇਹਦਾ ਪਿਛੋਕੜ ਜਿਹੜਾ ਵਾ ਪੋਲੀਟੀਕਲ ਹੈ। ਇਹਦੇ ਫਾਦਰ ਭਗਵਾਨ ਦਾਸ ਅਰੋੜਾ ਜਿਹੜੇ ਹੁੰਦੇ ਸੀ, ਉਹ ਮੰਤਰੀ ਵੀ ਰਹੇ ਨੇ, ਵਿਧਾਇਕ ਵੀ ਰਹੇ ਕਾਂਗਰਸ ਦੇ ਉੱਤੇ। ਚਲੋ ਚੰਗੀ ਗੱਲ, ਇਹ ਤੇ ਗੱਲ ਮੈਂ ਕਹੂੰਗਾ ਵੀ ਉਸ ਬੰਦੇ ਨੂੰ ਟੈਕਨੀਕਲ ਤੌਰ ਤੇ ਉਹ ਕਾਫੀ ਸਾਊਂਡ, ਆਪਣੀ ਗੱਲ ਕਰਨੀ ਤੇ ਆਪਣੀ ਗੱਲ ਸਮਝਾਉਣੀ ਉਹਨੂੰ ਆਉਂਦੀ ਹੈ। ਲੇਕਿਨ ਇਹ ਇਹਨਾਂ ਦਾ ਮਾਈਨਸ ਪੁਆਇੰਟ ਜ਼ਰੂਰ ਰਹੂਗਾ ਵੀ ਪੇਂਡੂ ਖੇਤਰ ਦੇ ਵਿੱਚੋਂ ਸ਼ਾਇਦ ਉਹ ਆਪਣੀ ਇੰਨੀ ਜਿਹੜੀ ਛਾਪ ਨਾ ਬਣਾ ਸਕੇ ਜਿੰਨੀ ਸ਼ਹਿਰੀ ਖੇਤਰ ਬਣਾਉਣ ਦੀ ਕੋਸ਼ਿਸ਼ ਕਰੂ, ਤੇ ਸ਼ਹਿਰੀ ਖੇਤਰ ਅੱਗੇ ਵੰਡਿਆ ਪਿਆ। ਅਗਲੀ ਗੱਲ, ਭਾਈ ਜਦੋਂ ਤੁਸੀਂ ਪ੍ਰਧਾਨ ਦੀ ਨਿਯੁਕਤੀ ਕਰਦੇ ਥੋੜ੍ਹਾ ਜਿਹਾ ਪਿਛੋਕੜ ਵੇਖ ਲਿਆ ਕਰੋ। ਅਮਨ ਅਰੋੜੇ ਦੇ ਪਰਿਵਾਰ ਸਮੇਤ 8 ਬੰਦਿਆਂ ਨੂੰ ਬਕਾਇਦਾ ਤੌਰ ਤੇ ਅਦਾਲਤ ਵੱਲੋਂ ਜਿਹੜਾ 2008 ਦੇ ਵਿੱਚ ਇਹਨੇ ਆਪਣੇ ਭੈਣ ਭਣੋਈ ਦੇ ਘਰ ਜਾ ਕੇ ਰੇਡ ਕੀਤਾ ਸੀ, ਕੁੱਟਮਾਰ ਕੀਤੀ ਸੀ, 452 423 ਹੋਰ ਧਾਰਾਵਾਂ ਤਹਿਤ ਮੁਕੱਦਮਾ ਦਰਜ ਹੋਇਆ ਸੀਗਾ। ਦਸੰਬਰ 2022 ਦੇ ਵਿੱਚ ਇਹਨਾਂ ਨੂੰ ਬਕਾਇਦਾ ਤੌਰ ਤੇ ਉੱਥੋਂ ਸਜ਼ਾ ਹੋਈ ਸੀ 2 ਸਾਲ ਦੀ। ਤੁਹਾਨੂੰ ਪਤਾ ਹੋਏਗਾ ਲਾਲੂ ਪ੍ਰਸਾਦ ਯਾਦਵ ਨੂੰ ਜੋ ਸਜ਼ਾ ਹੋਈ ਹੈ ਨਾ, ਜਿਹੜਾ ਚਾਰਾ ਘੁਟਾਲੇ 'ਚ ਉਹਨੂੰ ਅਸਤੀਫਾ ਦੇਣਾ ਪਿਆ। ਜਦੋਂ ਬਕਾਇਦਾ ਤੌਰ ਤੇ ਸਾਡੇ ਆਪਣੇ ਰਾਹੁਲ ਗਾਂਧੀ ਨੂੰ ਹੋਈ ਆ, ਉਹਨੂੰ ਵੀ ਅਗਲੇ ਕੱਢ ਦਿੱਤਾ ਸੀ ਭਾਈ ਤੂੰ ਨਹੀਂ, ਤੇ ਇਹ ਤੇ ਮੰਤਰੀ ਆ ਤੇ ਤੁਸੀਂ ਸਜ਼ਾ ਜਾਬਤਾ ਨੂੰ ਇੱਕ ਪ੍ਰਧਾਨ ਬਣਾ ਰਹੇ ਹੋ, ਇਹ ਕਿੱਧਰ ਦੀ ਬਕਾਇਦਾ ਤੌਰ ਤੇ ਤੁਹਾਡਾ ਇਨਸਾਫ ਹੈ ਜੀ? ਕੀ ਸੋਚ ਕੇ ਬਣਾਇਆ ਤੁਸੀਂ? ਕੱਲ੍ਹ ਨੂੰ ਇਹਨੂੰ ਕੋਰਟ ਤੋਂ ਸਜ਼ਾ ਹੋ ਜਾਂਦੀ ਆ ਤੇ ਇਹਨੂੰ ਜੇਲ੍ਹ ਜਾਣ ਤੋਂ ਕੋਈ ਬਚਾ ਨਹੀਂ ਸਕਦਾ। ਫਿਰ ਕੀ ਕਹੋਗੇ, aam admi party ਦਾ ਪ੍ਰਧਾਨ ਗਿਆ ਜੇਲ੍ਹ?
ਇਹਨੇ ਅਪੀਲ ਕੀਤੀ ਆ, ਇਹ ਅਪੀਲ ਕਰਕੇ ਬਾਹਰ ਨੇ। ਉਹ ਅਪੀਲ ਦੇ ਵਿੱਚ ਫੈਸਲਾ ਕਦੋਂ ਆਉਂਦਾ ਇਹ ਨਹੀਂ ਪਤਾ, ਕੱਲ੍ਹ ਆ ਜੇ, ਪਰਸੋਂ ਆ ਜੇ, ਮਹੀਨੇ, ਜਦੋਂ ਫੈਸਲਾ ਆ ਗਿਆ ਤੇ ਪੋਸੀਬਿਲਿਟੀ ਆ ਵੀ ਉਹਦੇ ਵਿੱਚ ਇਹਨਾਂ ਨੂੰ ਜੇਲ੍ਹ ਜਾਣਾ ਪੈ ਜਾ ਸਕਦਾ ਵਾ। ਫਿਰ ਕੀ ਜਵਾਬ ਦੇਣਗੇ ਜੀ? ਅਮਨ ਸ਼ੇਰ ਸਿੰਘ ਕਲਸੀ, ਉਹਦਾ ਪਿਛੋਕੜ ਬਹੁਤਾ ਪੋਲੀਟੀਕਲ ਨਹੀਂ, ਉਹਦੀ ਤੇ ਜਿਹੜੀ ਆ ਕਹਿੰਦੇ ਛਿੱਤਰ ਨਾਲ ਸਹਿ ਮਰਿਆ, ਪੰਜਾਬੀ ਚ ਕਹਿੰਦੇ ਆ। ਉਹ ਛਿੱਤਰ ਨਾਲ ਸਹਿ ਸਿਰਫ ਇਸ ਕਰਕੇ ਮਰਿਆ ਉਹਦਾ ਵੀ ਉਹ 2022 ਦੇ ਵਿੱਚ ਉੱਥੋਂ ਜਿਹੜੀ ਉਦੋਂ ਚੋਣ ਜਿੱਤ ਗਿਆ ਜਦੋਂ ਪੂਰੀ aam admi party ਦੀ ਹਨੇਰੀ ਵਗਦੀ ਸੀ। ਬਹੁਤ ਥੋੜੀ ਮੋਟੀ ਬਹੁਤ ਨਹੀਂ, ਜ਼ਿਆਦਾ ਜਿੱਤਿਆ ਉਹ। ਹੁਣ ਤੁਸੀਂ ਉਹਨੂੰ ਉਪ ਪ੍ਰਧਾਨ ਬਣਾ ਦਿੱਤਾ। ਉਪ ਪ੍ਰਧਾਨ ਵੀ ਕੋਈ ਮੰਝਿਆ ਹੋਇਆ ਬੰਦਾ ਚਾਹੀਦਾ ਸੀਗਾ, ਜਿਸ ਤਰ੍ਹਾਂ ਮੰਝਿਆ ਅਮਨ ਅਰੋੜਾ ਨਾ, ਇਹ ਸਿਆਸੀ ਤੌਰ ਤੇ ਪੂਰੀ ਤਰ੍ਹਾਂ ਮੰਝਿਆ ਵਾ, ਕਿਉਂ ਘਰ 'ਚ ਸਿਆਸਤ ਸੀ, ਬਾਪੂ ਨੂੰ ਵੇਖਦਾ ਸੀ, ਫਿਰ ਕਾਂਗਰਸ ਵਿੱਚ ਕਾਫੀ ਸਾਲ ਲਾਏ। ਅੱਜ ਨਹੀਂ, ਪਿਛਲੇ 24 ਸਾਲਾਂ ਤੋਂ ਸਿਆਸਤ ਦੇ ਵਿੱਚ ਆ ਅਮਨ ਅਰੋੜਾ। ਉਹਦੇ ਮੁਕਾਬਲੇ ਅਮਨ ਸ਼ੇਰ ਸਿੰਘ ਕਲਸੀ ਦਾ ਇਹ ਪਿਛੋਕੜ ਨਹੀਂ। ਅਮਰ ਸਿੰਘ ਸ਼ੇਰ ਕਲਸੀ ਨੂੰ ਆਪਣੇ ਹਲਕੇ ਤੋਂ ਬਾਅਦ ਮੈਂ ਕਿਹਾ ਸ਼ਾਇਦ ਹੀ ਕੋਈ ਬੰਦਾ ਜਾਣਦਾ ਹੋਵੇ। ਪਿੱਛੇ ਜੇ ਉਹਨੇ ਲੋਕ ਸਭਾ ਦੀ ਚੋਣ ਵੀ ਲੜੀ ਸੀ, ਤੁਹਾਨੂੰ ਪਤਾ ਹੀ ਹਾਲਤ ਕੀ ਹੋਈ ਸੀ, ਭਾਵੇਂ ਦੂਸਰੇ ਨੰਬਰ ਤੇ ਰਿਹਾ ਸੀ ਕਿਉਂਕਿ ਉਹ ਹਾਕਮ ਧਿਰ ਦਾ ਵਾਧਾ ਹੁੰਦਾ, ਲੇਕਿਨ ਉੱਥੋਂ ਕਾਂਗਰਸ ਦਾ ਉਮੀਦਵਾਰ ਜਿੱਤਿਆ ਸੀਗਾ। ਇਸ ਕਰਕੇ ਉਹ ਵੀ ਇਹਨਾਂ ਦੀ ਚੋਣ ਬਹੁਤੀ ਸਹੀ ਨਹੀਂ। ਖੈਰ ਨੌਜਵਾਨ ਜ਼ਰੂਰ ਆ, ਨੌਜਵਾਨ ਮੁੰਡਾ ਵਾ, ਨੌਜਵਾਨ ਨੂੰ ਮੌਕਾ ਮਿਲਣਾ ਚਾਹੀਦਾ, ਇਹ ਚੰਗੀ ਗੱਲ ਆ। ਲੇਕਿਨ ਥੋੜਾ ਜਿਹਾ ਪੋਲੀਟੀਕਲ ਪਿਛੋਕੜ ਵੀ ਬੰਦੇ ਦਾ ਹੋਵੇ ਤੇ ਲੋਕ ਜਾਣਦੇ ਬੁੱਝਦੇ ਹੁਣ ਜੀ ਫਲਾਣੇ ਦਾ ਮੁੰਡਾ ਤੇ ਢੀਂਗੜੇ ਦਾ ਮੁੰਡਾ। ਜਦੋਂ ਬਕਾਇਦਾ ਤੌਰ ਤੇ ਅਬਦਾਲੀ ਨੂੰ ਲਲਕਾਰਿਆ ਨਾ ਆਪਣੇ ਨੇ ਨਾਖਰੀ ਦੇ ਮਹਾਰਾਜਾ ਰਣਜੀਤ ਸਿੰਘ ਨੇ, ਉਹਨੇ ਕਿਹਾ ਸੀਗਾ ਉਹਦੇ ਦਾਦੇ ਦਾ ਨਾਂ ਲੈ ਕੇ ਅਬਦਾਲੀ ਫਲਾਣੇ ਦਾ ਪੋਤਰਿਆ ਤੇ ਤੈਨੂੰ ਚੜ੍ਹ ਸਿੰਘ ਦਾ ਪੁੱਤਰਾ ਵੰਗਾਰਦਾ ਬਾਹਰ ਨਿਕਲ ਜਾਣੀ। ਜਿਹੜਾ ਪਿਛੋਕੜ ਉਹ ਬੜਾ ਪ੍ਰਭਾਵ ਪਾਉਂਦਾ ਵਾ, ਲੇਕਿਨ ਇੱਥੇ ਪਿਛੋਕੜ ਵੇਖਿਆ ਨਹੀਂ ਗਿਆ। ਅਮਨ ਅਰੋੜੇ ਦਾ ਇਹ ਮਾਈਨਸ ਪੁਆਇੰਟ ਹੈ। ਜੇ ਕਿਤੇ ਕੱਲ੍ਹ ਨੂੰ ਸਜ਼ਾ ਹੋ ਗਈ ਤੇ ਫਿਰ ਤੁਸੀਂ ਸੁਰਖੀਆਂ ਵੇਖੋ ਅਖਬਾਰਾਂ ਦੀਆਂ ਤੇ YouTube channel ਕਿੰਨੇ ਦਿਨ ਕੂਕਦੇ ਰਹਿੰਦੇ ਵੀ ਇਹਨਾਂ ਦੇ ਪ੍ਰਧਾਨ ਨੂੰ ਸਜ਼ਾ ਹੋ ਗਈ ਜੀ।
ਜੀ ਭੱਟੀ ਸਾਹਿਬ, ਤੁਹਾਨੂੰ ਯਾਦ ਹੋਣਾ 2022 ਦੀਆਂ ਚੋਣਾਂ ਵੇਲੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਆ ਇਹ ਪੰਜਾਬ ਦੇ ਦੌਰੇ ਤੇ ਆਏ ਸੀ। ਇਹਨਾਂ ਨੇ ਗੁਰੂ ਹਰਸਹਾਏ ਦੇ ਵਿੱਚ ਇੱਕ ਰੈਲੀ ਨੂੰ ਸੰਬੋਧਨ ਕਰਨਾ ਸੀ, ਜਿੱਥੋਂ ਰਾਣਾ ਗੁਰਮੀਤ ਸਿੰਘ ਹੋਣਾ ਨੇ ਇੱਕ ਰੈਲੀ ਦਾ ਆਯੋਜਨ ਕੀਤਾ ਹੋਇਆ ਸੀ। ਸਿਆਲਾਂ ਦੀ ਗੱਲ ਆ, ਮੀਂਹ ਵੀ ਪੈਂਦਾ ਸੀਗਾ ਉਦੋਂ, ਧੁੰਦ ਵੀ ਸੀਗੀ। ਜਦੋਂ ਬਠਿੰਡੇ ਇਹਨਾਂ ਦਾ ਜਹਾਜ਼ ਲੈਂਡ ਕਰਦਾ, ਉਸ ਤੋਂ ਬਾਅਦ ਕਾਰਾਂ ਦਾ ਕਾਫਲਾ ਜਿਹੜਾ ਇਹ ਫਿਰੋਜ਼ਪੁਰ ਵੱਲ ਨੂੰ ਕੂਚ ਕਰਦਾ, ਤੇ ਜਦੋਂ ਫਿਰੋਜ਼ਪੁਰ ਵੱਲ ਨੂੰ ਕੂਚ ਕਰਦਾ ਤੇ ਰਾਹ ਦੇ ਵਿੱਚੋਂ ਹੀ ਇਹ ਕਾਫਲਾ ਵਾਪਸ ਬਠਿੰਡੇ ਵੱਲ ਨੂੰ ਮੋੜ ਲਿਆ ਜਾਂਦਾ ਤੇ ਕਿਹਾ ਜਾਂਦਾ ਵੀ ਸਿਕਿਉਰਿਟੀ ਦੇ ਵਿੱਚ ਕੁਤਾਹੀ ਹੋਈ ਆ। ਇਹ ਮਾਮਲਾ ਅਦਾਲਤਾਂ ਦੇ ਵਿੱਚ ਜਾਂਦਾ। ਇਸ ਮਾਮਲੇ ਦੇ ਚੱਲਦਿਆਂ ਕਈ ਪੁਲਿਸ ਮੁਲਾਜ਼ਮ ਜਿਹੜੇ ਆ ਉਹਨਾਂ ਉੱਤੇ ਗਾਜ ਡਿੱਗਦੀ ਹੈ ਤੇ ਅੱਜ ਅਦਾਲਤ ਨੇ ਇਸ ਮਾਮਲੇ ਨੂੰ ਖਾਰਜ ਕਰ ਦਿੱਤਾ ਜੀ।
ਤੇ ਖਾਰਜ ਨਹੀਂ ਕੀਤਾ ਜੀ, ਮਾਮਲਾ ਤੇ ਚੱਲੇਗਾ। ਲੇਕਿਨ ਉਹਨਾਂ ਪੰਜਾਬ ਸਰਕਾਰ ਨੇ ਇੱਕ ਪਟੀਸ਼ਨ ਪਾਈ ਸੀ ਵੀ ਜਿਹੜੀ ਇੰਦੂ ਮਲਹੋਤਰਾ ਜੱਜ ਸੀਗੀ ਉਹਨੇ ਇਹਦੀ ਬਕਾਇਦਾ ਤੌਰ ਤੇ ਜਾਂਚ ਕੀਤੀ ਸੀਗੀ। ਪੰਜਾਬ ਸਰਕਾਰ ਨੇ ਪਟੀਸ਼ਨ ਪਾ ਕੇ ਇੰਦੂ ਮਲਹੋਤਰਾ ਜੱਜ ਦੀ ਜਾਂਚ ਦੇ ਵਿੱਚ ਉਹਨਾਂ ਨੇ ਕਾਪੀ ਮੰਗੀ ਸੀ ਉਹਨਾਂ ਦੀ
ਜੀ
ਵੀ ਸਾਨੂੰ ਕਾਪੀ ਦਿੱਤੀ ਜਾਵੇ। ਸੁਪਰੀਮ ਕੋਰਟ ਨੇ ਉਹ ਪਟੀਸ਼ਨ ਨਹੀਂ ਖਾਰਜ ਕਰਤੀ ਵੀ ਤੁਹਾਨੂੰ ਕਾਪੀ ਕੂਪੀ ਕੋਈ ਨਹੀਂ ਦੇਣੀ, ਤੁਸੀਂ ਆਪਣੇ ਲੈਵਲ ਤੇ ਬਕਾਇਦਾ ਤੌਰ ਤੇ ਇਹਦੀ ਜਾਂਚ ਕਰਾਓ ਤੇ ਜਿਹੜੇ ਦੋਸ਼ੀ ਅਫਸਰ ਨੇ ਉਹਨਾਂ ਦੇ ਖਿਲਾਫ ਕਾਰਵਾਈ ਕਰੋ।
ਨਹੀਂ, ਮੇਰਾ ਖਿਆਲ ਭੱਟੀ ਸਾਹਿਬ ਇਹ 5-6 ਅਫਸਰਾਂ ਦਾ ਨਾਮ ਆ ਵੀ ਗਿਆ ਸੀ ਸਾਲ ਕੁ ਪਹਿਲਾਂ ਦੀ ਗੱਲ।
ਕਾਰਵਾਈ ਆ ਗਿਆ ਸੀ, ਆ ਗਿਆ ਸੀ, ਕੁਝ ਦੀ ਸੀਪੀ ਲੱਗੀ ਸੀ ਉਹਦੇ ਵਿੱਚ, ਆ ਗਿਆ ਸੀ ਨਾ। ਲੇਕਿਨ ਉਹਨਾਂ ਨੇ ਕਿਹਾ ਤੁਸੀਂ ਆਪਣੇ ਲੈਵਲ ਤੇ ਕਾਰਵਾਈ ਕਰੋ। ਇੰਦੂ ਮਲਹੋਤਰਾ ਦੀ ਰਿਪੋਰਟ ਜਿਹੜੀ ਸੀ ਉਹ ਦੇਣ ਤੋਂ ਕਿਉਂ ਸੁਪਰੀਮ ਕੋਰਟ ਨੇ ਇੰਦੂ ਮਲਹੋਤਰਾ ਨੂੰ ਕਿਹਾ ਜਾਂਚ ਕਰਕੇ ਦਿਓ ਰਿਪੋਰਟ, ਤੁਸੀਂ ਰਿਪੋਰਟ ਦਿੱਤੀ ਸੀ, ਉਹਨਾਂ ਕਾਪੀ ਮੰਗੀ ਸੀ ਉਹਦੀ। ਉਹਦੇ ਵਿੱਚ ਤੁਹਾਨੂੰ ਇਸ ਗੱਲ ਦਾ ਪਤਾ ਹੋਏਗਾ, ਪ੍ਰਧਾਨ ਮੰਤਰੀ ਸਾਹਿਬ ਜਦੋਂ ਜਾਂਦੇ ਨੇ, ਜਿੱਥੋਂ ਉਹਨਾਂ ਦਾ ਕਾਫਲਾ ਮੁੜਦਾ ਵਾ ਉੱਥੇ ਕੋਈ ਕਿਸਾਨ ਨਹੀਂ, ਕੋਈ ਜਥਾਨ, ਕੋਈ ਕਿਸਾਨ ਜਥੇਬੰਦੀ ਕੋਈ ਉੱਥੇ ਨਹੀਂ ਸੀ ਹੈਗਾ। ਜੇ ਕਿਸਾਨ ਹੈਗੇ ਤੇ ਉਸ ਤੋਂ ਘੱਟੋ ਘੱਟ 2-2.5 ਕਿਲੋਮੀਟਰ ਅੱਗੇ ਬੈਠੇ ਸੀਗੇ। ਸ਼ਾਇਦ ਜੇ ਜਾਂਦੇ ਤੇ ਪੁਲਿਸ ਵਾਲੇ ਪਹਿਲਾਂ ਮਨਾ ਲੈਂਦੇ। ਦੂਸਰੀ ਚੀਜ਼, ਮੀਂਹ ਪੈਂਦਾ ਸੀਗਾ, ਉਸ ਮੀਂਹ ਦੇ ਵਿੱਚ ਬਕਾਇਦਾ ਤੌਰ ਤੇ ਤੁਹਾਡੇ ਕੋਲ ਹੈਲੀਕਾਪਟਰ ਪਿਆ ਸੀ ਉੱਥੇ ਆਪਣੇ, ਜਿਹੜਾ ਚੱਲ ਸਕਦਾ ਸੀ ਉਹਦੇ 'ਚ ਆਪਣੇ ਮੀਂਹ ਦੇ ਵਿੱਚ, ਕਿਉਂ ਨਹੀਂ ਤੁਸੀਂ ਵਰਤੋਂ ਕੀਤੀ ਉਹਦੀ? ਤੀਸਰੀ ਚੀਜ਼, ਉਹ ਰੈਲੀ ਦੀਆਂ ਫੋਟੋਆਂ ਦੀਆਂ ਤੇ ਸਾਹਮਣੇ ਕੈਪਟਨ ਅਮਰਿੰਦਰ ਸਿੰਘ ਇਕੱਲੇ ਹੀ ਬੋਲਣ ਡੇ, ਕੋਈ ਬੰਦਾ ਅੱਗੇ ਬੈਠਾ ਨਹੀਂ ਗਾ, ਮੀਂਹ ਪੈਣ ਡਿਆ। ਉੱਥੇ ਜਾ ਕੇ ਪ੍ਰਧਾਨ ਮੰਤਰੀ ਨੇ ਕੀ ਕਰਨਾ ਸੀ ਜੀ? ਤੇ ਜਦੋਂ ਪ੍ਰਧਾਨ ਮੰਤਰੀ ਸਾਹਿਬ ਆਉਂਦੇ ਆ ਤੇ ਇੱਥੇ ਕਹਿ ਜਾਂਦੇ ਅਫਸਰਾਂ ਨੂੰ, ਆਪਣੇ ਮੁੱਖ ਮੰਤਰੀ ਨੂੰ ਕਹਿ ਦਿਓ ਬਚ ਕੇ ਜਾ ਰਿਹਾ। ਜਦੋਂ ਇਹੋ ਜਿਹੀ ਕੋਈ ਘਟਨਾ ਨਹੀਂ ਵਾਪਰੀ, ਜਿਹੜੇ ਲੋਕ ਬੰਦੇ ਗਏ ਲਾਗੇ ਗਏ,
ਅੱਛਾ ਭੱਟੀ ਸਾਹਿਬ, ਇਹਦੇ ਵਿੱਚ ਰਹੱਸ ਇਹ ਆ ਵੀ ਬੁਝਾਰਤ ਅਜੇ ਤੱਕ ਬਣੀ ਹੋਈ ਆ ਵੀ ਕਹਿ ਕੇ ਕਿਹਨੂੰ ਗਏ ਸੀ।
ਕਹਿ ਕੇ ਕਿਹਨੂੰ ਗਏ ਸੀ। ਦੂਸਰੀ ਚੀਜ਼, ਜਿਹੜੇ ਬੰਦੇ ਉਹਦੇ ਲਾਗੇ ਗਏ ਸੀ ਉਹਨਾਂ ਕੋਲੇ ਬੀਜੇਪੀ ਦੇ ਤੇ ਇਹਨਾਂ ਦੇ ਜਿਹੜੀ ਹੈਗੀ ਆ ਯੂਥ ਵਿੰਗ ਦੇ ਝੰਡੇ ਫੜੇ ਸੀਗੇ। ਉਹ ਮੋਦੀ ਸਾਹਿਬ ਦੇ ਹੱਕ 'ਚ ਨਾਅਰੇ ਮਾਰਨ ਡਏ ਸੀ ਉੱਥੇ, ਬਾਕੀ ਤੇ ਲਾਗੇ ਗਿਆ ਕੋਈ ਨਹੀਂ। ਇਸ ਕਰਕੇ ਉਹ ਸਿਰਫ ਤੇ ਸਿਰਫ ਪੰਜਾਬ ਨੂੰ ਬਦਨਾਮ ਕਰਨ ਦੀ ਇੱਕ ਸਾਜ਼ਿਸ਼ ਸੀ। ਬਦਨਾਮ ਤੁਸੀਂ ਕਰਤਾ ਵੀ ਪੰਜਾਬ ਦਾ ਮੁੱਖ ਮੰਤਰੀ ਵੀ ਜਿਹੜਾ ਵਾ ਉਹ ਐਫੀਸ਼ੀਐਂਟ ਨਹੀਂ, ਪੰਜਾਬ ਦਾ ਪ੍ਰਸ਼ਾਸਨ ਵੀ ਠੀਕ ਨਹੀਂ ਤੇ ਪੰਜਾਬ ਦੇ ਲੋਕ ਵੀ ਠੀਕ ਨਹੀਂ। ਇੱਕ ਛਾਪ ਦੇਣੀ ਸੀ, ਉਹ ਛੱਡਤੀ ਤੁਸੀਂ, ਲੇਕਿਨ ਇਹਦਾ ਬਹੁਤਾ ਪੰਜਾਬ ਤੇ ਅਸਰ ਪੈਣ ਵਾਲਾ ਨਹੀਂ। ਲੇਕਿਨ ਪੰਜਾਬ ਸਰਕਾਰ ਨੇ ਕਿਹਾ ਸੀ ਵੀ ਇੰਦੂ ਮਲਹੋਤਰਾ ਜਿਹੜੀ ਜੱਜ ਆ ਉਹਦੀ ਸਾਨੂੰ ਰਿਪੋਰਟ ਦੇ ਦਿਓ ਤਾਂ ਕਿ ਅਸੀਂ ਉਹਦੇ ਬਿਹਾਫ ਤੇ ਕਾਰਵਾਈ ਕਰ ਸਕੀਏ, ਤੇ ਸੁਪਰੀਮ ਕੋਰਟ ਨੇ ਉਹ ਰਿਪੋਰਟ ਦੇਣ ਤੋਂ ਇਨਕਾਰ ਕਰ ਦਿੱਤਾ ਜੀ।
ਜੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ, ਖਬਰਾਂ ਤਫਸੀਲ ਦੇ ਨਾਲ ਸਮਝਾਉਂਦੇ ਹੋ, ਔਰ ਉਹਨਾਂ ਸਾਰੇ ਕਮੈਂਟਸ ਕਰਨ ਵਾਲੇ ਸੱਜਣਾ ਦਾ ਵੀ ਜਿਹੜਾ ਧੰਨਵਾਦ, ਜਿਹੜੇ ਸਾਨੂੰ ਕਮੈਂਟਸ ਕਰਦੇ ਆ, ਸਾਡੇ ਨਾਲ ਕਮੈਂਟਸ ਦੇ ਰਾਹੀਂ ਇਹ ਜਿਹੜਾ ਵਾ ਉਹ ਗੱਲਬਾਤ ਕਰਦੇ ਆ, ਉਹਨਾਂ ਸਾਰਿਆਂ ਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ। ਔਰ ਉਹਨਾਂ ਦੇ ਜਿਹੜੇ ਕਮੈਂਟ ਆ ਉਹ ਸਿਰ ਮੱਥੇ, ਜਿਹੜੇ ਉਹ ਸਾਨੂੰ ਵਿਚਾਰ ਵਡਮੁੱਲੇ ਦਿੰਦੇ ਆ ਉਹ ਵੀ ਸਿਰ ਮੱਥੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ ਜੀ।